ਇੱਥੇ ਬੜੇ ਲੋਕ ਆਏ ਜਿਨ੍ਹਾਂ ਨੇ ਰਿੱਧੀਆਂ ਸਿੱਧੀਆਂ ਜੰਤਰ ਮੰਤਰ ਬੜੇ ਸਿੱਖੇ ਆ, ਬੜੀਆਂ ਸਮਾਧੀਆਂ ਲਾਈਆਂ, ਅੱਜ ਵੀ ਬੜੇ ਸਮਾਧੀਆਂ ਲਾਉਣ ਵਾਲੇ ਆ। ਮਹਾਰਾਜ ਕਹਿੰਦੇ ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ, ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਕਹਿੰਦੇ ਭਾਈ ਦੇਖ ਲਓ ਜਾ ਕੇ ਕੋਈ ਜ਼ੋਰ ਦੇ ਨਾਲ ਮਿਲਿਆ ਹੋਵੇ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਮੈਂ ਆਪਣੀ ਸੁਰਤ ਲਾ ਕੇ ਆਖਾਂ ਨਾ ਵੀ ਪ੍ਰਮਾਤਮਾ ਦੇ ਗਿਆਨ ਦੀ ਵਿਚਾਰ ਕਰ ਲਵਾਂ, ਮੈਂ ਰੱਬ ਤੱਕ ਪਹੁੰਚ ਜਾਵਾਂ। ਮਹਾਰਾਜ ਕਹਿੰਦੇ ਨਹੀਂ, ਤੇਰੀ ਸੁਰਤ ਤੇਰੀ ਸੋਚ ਬਹੁਤ ਛੋਟੀ ਹੈ, ਪ੍ਰਮਾਤਮਾ ਬਹੁਤ ਵੱਡਾ ਹੈ, ਉਹ ਤੇਰੇ ਸੋਚ ਦੇ ਦਾਇਰੇ ਵਿੱਚ ਨਹੀਂ ਆਉਂਦਾ। ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਕਈ ਵਾਰੀ ਬੰਦਾ ਸਾਰੀ ਉਮਰ ਜ਼ੋਰ ਲਾਈ ਜਾਂਦਾ ਵੀ ਮੈਂ ਸੰਸਾਰ ਨੂੰ ਛੱਡ ਦੇਵਾਂ, ਮੇਰੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਖਤਮ ਹੋ ਜਾਵੇ, ਪਰ ਮਹਾਰਾਜ ਕਹਿੰਦੇ ਜ਼ੋਰ ਦੇ ਨਾਲ ਕਾਮ ਤੋਂ ਨਹੀਂ ਛੁੱਟਿਆ ਜਾਣਾ। ਵੱਡੇ ਵੱਡੇ ਰਿਸ਼ੀ ਮੁਨੀ ਬੜੇ ਜ਼ੋਰ ਲਾਏ, ਪਰ ਫਿਰ ਉਹਨਾਂ ਨੂੰ ਕਾਮ ਨੇ ਢਾਹ ਲਿਆ, ਕ੍ਰੋਧ ਨੇ ਢਾਹ ਲਿਆ, ਵਰ ਤੇ ਸਰਾਫ ਨੇ ਢਾਹ ਲਿਆ, ਲੋਭ ਨੇ ਢਾਹ ਲਿਆ, ਮੋਹ ਤੇ ਹੰਕਾਰ ਨੇ ਢਾਹ ਲਿਆ। ਕਿਉਂਕਿ ਸਾਡਾ ਜ਼ੋਰ ਉਹ ਕੰਮ ਨਹੀਂ ਆ ਸਕਦਾ। ਕਬੀਰ ਨਾ ਹਮ ਕੀਆ ਨਾ ਕਰਹਿੰਗੇ ਨਾ ਕਰ ਸਕੈ ਸਰੀਰ, ਕਿਆ ਜਾਣੈ ਕਿਛ ਹਰ ਕੀਆ ਭਇਓ ਕਬੀਰ ਕਬੀਰ। ਪਰਮਾਤਮਾ ਹੀ ਸਾਰਾ ਕੁਝ ਕਰਨ ਵਾਲਾ ਹੈ। ਇਸ ਕਰਕੇ ਮੇਰੇ ਸਾਹਿਬ ਕਹਿੰਦੇ ਕਰ ਕਿਰਪਾ ਮੇਲੋ ਰਾਮ। ਅਸੀਂ ਵਿਛੜੇ ਆ ਆਪਣੇ ਕਰਮਾਂ ਕਰਕੇ, ਪਰ ਮਿਲਾਂਗੇ ਉਦੋਂ ਜਦੋਂ ਤੂੰ ਸਾਨੂੰ ਆਪਣੇ ਨਾਲ ਮਿਲਾ ਲਵੇਂਗਾ, ਜਦੋਂ ਤੂੰ ਕਿਰਪਾ ਕਰੇਂਗਾ। ਤੇਰੀ ਕਿਰਪਾ ਤੋਂ ਬਿਨਾਂ ਮਿਲਿਆ ਨਹੀਂ ਜਾ ਸਕਦਾ।